ਸੋਹੀ ਮਹੱਲਾ ਪੰਜਵਾ ਸਾਜਨ ਪੁਰਖ ਸਤ ਗੁਰ ਮੇਰਾ ਪੂਰਾ ਤਿਸ ਬਿਨ ਅਵਰ ਨਾ ਜਾਣਾ RAM ਮਾਤ ਪਿਤਾ ਭਾਈ ਸਤ ਬੰਦਪ ਜੀ ਪ੍ਰਾਨ ਮਨ ਭਾਣਾ RAM ਜੀਓ ਪਿੰਡ ਸਬਤਿਸ ਕਾ ਦੀਆ ਸਰਬ ਗੁਣਾ ਭਰਪੂਰੇ ਅੰਤਰ ਜਾਵੇਂ ਸੋ ਪ੍ਰਭ ਮੇਰਾ ਸਰਬ ਰਹਿਆ ਭਰਪੂਰੇ ਤਾਂ ਕਿ ਸ਼ਰਨ ਸਰਬ ਸੁਖ ਪਾਏ ਹੋਏ ਸਰਬ ਕਲੇ ਆਣਾ ਸਦਾ ਸਦਾ ਪ੍ਰਭ ਕੋ ਬਲਹਾਰੇ ਨਾਨਕ ਸਦ ਕੁਰਬਾਨਾ ਐਸਾ ਗੁਰ ਵਡਭਾਗੀ ਪਾਈਐ ਜਿਤ ਮਿਲੈ ਪ੍ਰਭ ਜਾਪੈ RAM ਜਨਮ ਜਨਮ ਕੇ ਕਿਲ ਵਖੇ ਉਤਰਹਿ ਹਰ ਸੰਤ ਧੂੜੀ ਨਿਤ ਨਾ ਪੈ ਰਾਮ ਹਰ ਧੂੜੀ ਨਹਾਇ ਪ੍ਰਭੁ ਧਾਈਐ ਬਹੁੜ ਜੋਨਨਾ ਆਇ ਗੁਰ ਚਰਨੀ ਲਾਗੇ ਭ੍ਰਮ ਭਉ ਭਾਗੇ ਮਨ ਚਿੰਦਿਆ ਫਲ ਪਾਈਐ ਹਰ ਗੁਣ ਨਿਤ ਗਾਏ ਨਾਮ ਤੇ ਆਏ ਫਿਰ ਸੋਗ ਨਹੀ ਸੰਤਾਪੈ ਨਾਨਕ ਸੋ ਪ੍ਰਭ ਜੀ ਕਾ ਦਾਤਾ ਪੂਰਾ ਜਸ ਪਰਤਾਪੈ ਹਰ ਹਰੇ ਹਰ ਗੁਣ ਨਿਦੇ ਹਰ ਸੰਤਨ ਕੇ ਵਸਿਆਏ RAM ਸੰਤ ਚਰਨ ਗੁਰ ਸੇਵਾ ਲਾਗੇ ਤਿਨੇ ਪਰਮ ਪਦ ਪਾਏ RAM ਪਰਮ ਪਦ ਪਾਇਆ ਆਪ ਮਿਟਾਇਆ ਹਰ ਪੂਰਨ ਕਿਰਪਾ ਧਾਰੇ ਸਫਲ ਜਨਮ ਹੋਆ ਭੋ ਭਗਾ ਹਰ ਭੇਟਿਆ ਏਕ ਮੁਰਾਰੇ ਜਿਸ ਕਾ ਸਾਥ ਨਹੀਂ ਮੇਲ ਲੀਆ ਜੋਤੀ ਜੋਤ ਸਮਾਇਆ ਨਾਨਕ ਨਾਮ ਨਿਰੰਜਨ ਜਪੀਐ ਮੇਲ ਸਤਗੁਰ ਸੁਖ ਪਾਇਆ ਗਾਵ ਮੰਗਲੋ ਨਿਤ ਹਰ ਜਨੋ ਪੁਨਿਅਛ ਸਬਾਈ RAM ਰੰਗ ਰਤੇ ਆਪਣੇ ਸੁਆਮੀ ਸਿਤੇ ਮਰੈ ਨ ਆਵੇ ਜਾਏ RAM ਅਬ ਨਸੀ ਪਾਇਆ ਨਾਮ ਧਿਆਇਆ ਸਾਗਲਾ ਮਨ ਰਧ ਪਾਏ ਸਾਥ ਸਹਿਜ ਆਨੰਦ ਕਨੇਰੇ ਗੁਰ ਚਰਨੇ ਮਨ ਲਾਏ ਪੂਰ ਰਹਾ ਘਟ ਘਟ ਬਿਨਾਸੀ ਤਾਂ ਤਨ ਅੰਤਰ ਸਾਈ ਕਹੋ ਨਾਨਕ ਕਾਰਜ ਸਗਲੇ ਪੂਰੇ ਗੁਰ ਚਰਣੇ ਮਨ ਲਾਈ ਸੋਹੇ ਮਹੱਲਾ ਪੰਜਵਾ ਸਾਜਨ ਪੁਰਖ ਸਤ ਗੁਰ ਮੇਰਾ ਪੂਰਾ ਇਸ ਬਿਨ ਅਵਰ ਨਾ ਜਾਣਾ RAM ਮਾਤ ਪਿਤਾ ਭਾਈ ਸੁਤ ਬੰਦਪ ਜੀ ਪ੍ਰਾਨ ਮਨ ਭਾਣਾ RAM ਜਿਉ ਪਿੰਡ ਸਭ ਤਿਸ ਕਾ ਦੀਆ ਸਰਬ ਗੁਣਾ ਭਰਪੂਰੇ ਅੰਤਰ ਜਾਮੀ ਸੋ ਪ੍ਰਭ ਮੇਰਾ ਫਰਬ ਰਹਾ ਪਰ ਪੂਰੇ ਤਾਂ ਕੇ ਸ਼ਰਨ ਸਰਬ ਸੁਖ ਪਾਏ ਹੋਏ ਸਰਬ ਕਲਿਆਣਾ ਸਦਾ ਸਦਾ ਪ੍ਰਭ ਕੋ ਬਿਲਾ ਰੇ ਨਾਨਕ ਸਦ ਕੁਰਬਾਨਾ ਐਸਾ ਗੁਰ ਬੜੇ ਭਾਗੇ ਪਾਈਐ ਜਿਤ ਮਿਲੇ ਪ੍ਰਭ ਜਪੈ ਰਾਮ ਜਨਮ ਜਨਮ ਕੇ ਕਿਲ ਵਿਖੇ ਉਤਰਹਿ ਹਰ ਸੰਤ ਧੂੜੀ ਨਿਤ ਨਾ ਪੈ ਰਾਮ ਹਰ ਧੂੜੀ ਨਾਈਐ ਪ੍ਰਭੂ ਤੇ ਆਈਐ ਬੋਹੜ ਜੋਂ ਨਾ ਆਈਐ ਗੁਰ ਚਰਨੇ ਲਾਗੇ ਭ੍ਰਮ ਭੋ ਪਾਗੇ ਮਨ ਚੰਦਿਆ ਫਲ ਪਾਈਐ ਹਰ ਗੁਣਿਤ ਗਾਏ ਨਾਮ ਧਿਆਏ ਫਿਰ ਸੋਗ ਨਾਹੀ ਸੰਤਾਪੈ ਨਾਨਕ ਸੋ ਪ੍ਰਭ ਜੀ ਕਾ ਦਾਤਾਨ ਪੂਰਾ ਜਿਸ ਪਰ ਤਾਪੈ ਹਰ ਹਰੇ ਹਰ ਗੁਣ ਨੇ ਦੇ ਹਰ ਸੰਤਨ ਕੈ ਵਸਿਆ ਏ RAM संत चरण गुरु सेवा लागे तिने परम पद पाए राम परम पद पाया आप मिटाया हर पूर्ण कृपा धारी सफल जन्म हुआ भव भागा ਹਰ ਭੇਟਿਆ ਇੱਕ ਮੁਰਾਰੇ ਜਿਸ ਕਾ ਸਾਥ ਨਹੀਂ ਮੇਨ ਲਿਆ ਜੋਤੀ ਜੋਤ ਸਮਾਇਆ ਨਾਨਕ ਨਾਮ ਨਿਰੰਜਨ ਜਪੀਐ ਮਿਲ ਸਤਗੁਰ ਸੁਖ ਪਾਇਆ गाव मंगल नित हर जन हो पुणिय छ सबाय राम रंग रते अपने स्वामी सेते मरन आवे जाई राम अविनासी पाया नाम ते आया ਸਗਲ ਮਨੋਰਥ ਪਾਏ ਸਾਤ ਸਹਜ ਆਨੰਦ ਕਨੇਰੇ ਗੁਰ ਚਰਨੇ ਮਨ ਲਾਏ ਪੂਰ ਰਹਿਆ ਘਟ ਘਟ ਬਿਨਾਸੀ ਥਾ ਨਥ ਨੰਤਰਸਾਏ ਕਹੋ ਨਾਨਕ ਕਾਰਜ ਸਗਲੇ ਪੂਰੇ ਗੁਰ ਚਰਣੇ ਮਨ ਲਾਈ ਸੋਹੇ ਮਹੱਲਾ ਪੰਜਵਾ ਸਾਜਨ ਪੁਰਖ ਸਤ ਗੁਰ ਮੇਰਾ ਪੂਰਾ ਤਿਸ ਬਿਨ ਅਵਰ ਨਾ ਜਾਣਾ RAM ਮਾ ਤੇ ਪਿਤਾ ਭਾਏ ਸੁਤ ਬੰਦਪ ਜੀ ਪ੍ਰਾਨ ਮਨ ਪਾਣਾ RAM ਜਿਓ ਪਿੰਡ ਸਭ ਤਿਸ ਕਾ ਦੀਆ ਫਰਬ ਗੁਣਾ ਭਰਪੂਰੇ ਅੰਤਰ ਜਾਮੇ ਸੋ ਪ੍ਰਭ ਮੇਰਾ ਸਰਬ ਰਹਿਆ ਭਰਪੂਰੇ ਤਾਕੀ ਸ਼ਰਨ ਸਰਬ ਸੁਖ ਪਾਏ ਹੋਏ ਸਰਬ ਕਲਿਆਣਾ ਸਦਾ ਸਦਾ ਪ੍ਰਭ ਕੋ ਬਲਿਹਾਰੇ ਨਾਨਕ ਸਦ ਕੁਰਬਾਨ ਐਸਾ ਗੁਰ ਵਡਭਾਗੀ ਪਾਈਏ ਜਿਤ ਮਿਲੇ ਪ੍ਰਭ ਜਪੈ RAM ਜਨਮ ਜਨਮ ਕੇ ਕਿਲ ਵਿਖ ਉਤਰ へ ਹਰ ਸੰਤ ਧੂੜੀ ਨਿਤ ਨਾ ਪੈ RAM ਹਰ ਧੂੜੀ ਨਾ ਯੈ ਪ੍ਰਭ ਉਤਾਈਐ ਬਹੁੜ ਜੋਨ ਨਾ ਆਈਏ ਗੁਰ ਚਰਣੀ ਲਾਗੇ ਭ੍ਰਮ ਭਉ ਭਾਗੇ ਮਨ ਚੰਦਿਆ ਫਲ ਪਾਈਏ ਹਰ ਗੁਣ ਨਿਤ ਗਾਏ ਨਾਮ ਧਿਆਏ ਫਿਰ ਸੋਗ ਨਾ ਹੈ ਸੰਤਾ ਪੈ ਨਾਨਕ ਸੋ ਪ੍ਰਭ ਜੀ ਦਾਤਾ ਪੂਰਾ ਜਸ ਪਰਤਾਪੈ ਹਰ ਹਰੇ ਹਰ ਗੁਣ ਨ ਦੇ ਹਰ ਸੰਤਨ ਕੈ ਵਸਿਆ ਏ ਰਾਮ ਸੰਤ ਚਰਨ ਗੁਰ ਸੇਵਾ ਲਗੇ ਤੇਨੇ ਪਰਮ ਪਦ ਪਾਏ RAM ਪਰਮ ਪਦ ਪਾਇਆ ਆਪ ਮਿਟਾਇਆ ਹਰ ਕੋਰਨ ਕਿਰਪਾਤਾਰੀ ਸਫਲ ਜਨਮ ਹੋਆ ਆਪੋ ਪਗਾ ਹਰ ਭੇਟਿਆ ਏਕ ਮੁਰਾਰੀ ਜਿਸ ਕਾ ਸਾਥ ਨਹੀਂ ਮੇਲ ਲੀਆ ਜੋਤੀ ਜੋਤ ਸਮਾਇਆ ਨਾਨਕ ਨਾਮ ਨਿਰੰજન ਜਪੀਏ ਮਿਲ ਸਤ ਗੁਰ ਸੁਖ ਪਾਇਆ ਗਾਓ ਮੰਗਦੋ ਨਿਤ ਹਰ ਜਨੋ पुनिये छ सबाई राम रंग रते अपने स्वामी सेती मर न आवे जाई राम अब नासी पाया नाम त्याया ਸਗਲ ਮਨੋਰਥ ਪਾਏ ਸਾਤ ਸਹਿਜ ਆਨੰਦ ਕਨੇਰੇ ਗੁਰ ਚਰਣੇ ਮਨ ਲਾਏ ਹੋਰ ਰਹਿ ਆ ਘਟ ਘਟ ਬਿਨਾਸੀ ਥਾਨਥਨੰਤਰ ਸਾਈ ਕਹੋ ਨਾਨਕ ਕਾਰਜ ਸਗਲੇ ਪੂਰੇ ਗੁਰ ਚਰਣੇ ਮਨ ਲਾਈ ਸੁਹੀ ਮਹੱਲਾ ਪੰਜਵਾ ਸਾਜਨ ਪੁਰਖ ਸਤ ਗੁਰ ਮੇਰਾ ਪੂਰਾ ਤਿਸ ਬਿਨ ਅਵਰ ਨਾ ਜਾਣਾ RAM ਮਾਤ ਪਿਤਾ ਭਾਈ ਸੁਤ ਬੰਦਪ ਜੀ ਪ੍ਰਾਨ ਮਨ ਭਾਣਾ RAM ਜਿਉ ਪਿੰਡ ਸਭ ਤਿਸ ਕਾ ਦੀਆ ਸਰਬ ਗੁਣਾ ਭਰਪੂਰੇ ਅੰਤਰ ਜਾਵੇਂ ਸੋ ਪ੍ਰਭ ਮੇਰਾ ਸਰਬ ਰਹਿਆ ਭਰਪੂਰੇ ਤਾਕੇ ਸ਼ਰਨ ਸਰਬ ਸੁਖ ਪਾਏ ਹੋਏ ਸਰਬ ਕਲੇ ਆਣਾ ਸਦਾ ਸਦਾ ਪ੍ਰਭ ਕੋ ਬਲਿਹਾਰੇ ਨਾਨਕ ਸਦ ਕੁਰਬਾਣਾ ऐसा गुर बड पाई है जित मिले प्रभु जपै राम जन्म जन्म के किल विखे उतरहे हर संत धुड़ी नित नापे राम हर तुड़ी नाइ प्रभु ते है ਬੋੜ ਜੋਂਨਾ ਆਇਐ ਗੁਰ ਚਰਨੀ ਲਾਗੇ ਭ੍ਰਮ ਭਉ ਭਾਗੇ ਮਨ ਚਿੰਦਿਆ ਫਲ ਪਾਈਐ ਹਰ ਗੁਣ ਨਿਤ ਗਾਏ ਨਾਮ ਤੇ ਆਏ ਫਿਰ ਸੋਗ ਨਹੀ ਸੰਤਪੈ ਨਾਨਕ ਸੋ ਪ੍ਰਭ ਜੀ ਕਾ ਦਾਤਾ ਪੂਰਾ ਜਸ ਪਰਤਾਪੈ ਹਰ ਹਰੇ ਹਰ ਗੁਣ ਨ ਦੇ ਹਰ ਸੰਤਨ ਕੈ ਵਸਿਆਏ RAM ਸੰਤ ਚਰਨ ਗੁਰ ਸੇਵਾ ਲਾਗੇ ਤੇਨੇ ਪਰਮ ਪਦ ਪਾਏ RAM ਪਰਮ ਪਦ ਪਾਇਆ ਆਪ ਮਿਟਾਇਆ ਹਰ ਪੂਰਨ ਕਿਰਪਾ ਧਾਰੇ ਸਭਲ ਜਨਮ ਹੋਆ ਭੋ ਭਗਾ ਹਰ ਭੇਟਿਆ ਏਕ ਮੁਰਾਰੇ ਜਿਸ ਕਾ ਸਾਥ ਨਹੀਂ ਮੇਲ ਲੀਆ ਜੋਤੀ ਜੋਤ ਸਮਾਇਆ ਨਾਨਕ ਨਾਮ ਨਿਰੰਜਨ ਜਪੀਐ ਮਿਲ ਸਤ ਗੁਰ ਸੁਖ ਪਾਇਆ ਗਾਵ ਮੰਗਲੋ ਨਿਤ ਹਰ ਜਨੋ पुनि अच्छे सबाई राम रंग रते अपने स्वामी से ते मरै न आवै जाय राम अब नसि पाया नाम तिआया सगला मनोरथ पाए साथ सहज आनंद कनेरे ਗੁਰ ਚਰਣੇ ਮਨ ਲਾਈ ਪੂਰ ਰਹਿਆ ਘਟ ਘਟ ਅਬੇ ਨਸੀ ਥਾਨ ਤਨੰਤਰ ਸਾਈ ਕਹੋ ਨਾਨਕ ਕਾਰਜ ਸਗਲੇ ਪੂਰੇ ਗੁਰ ਚਰਣੇ ਮਨ ਲਾਈ ਉਹੇ ਮਹੱਲਾ ਪੰਜਵਾ ਸਾਜਨਪੁਰਖ ਸਤ ਗੁਰ ਮੇਰਾ ਪੂਰਾ ਤਿਸ ਬਿਨ ਅਵਰ ਨਾ ਜਾਣਾ RAM ਮਾਤ ਪਿਤਾ ਭਾਈ ਸੁਤ ਬੰਦਪ ਜੀ ਪ੍ਰਾਨ ਮਨ ਭਾਣਾ ਰਾਮ ਜਿਉ ਪਿੰਡ ਸਭ ਤੇ ਸਕਾਰ ਦੀਆ ਸਰਬ ਗੁਣਾ ਭਰਪੂਰੇ ਅੰਤਰ ਜਾਮੀ ਸੋ ਪ੍ਰਭ ਮੇਰਾ ਸਰਬ ਰਹਿਆ ਭਰਪੂਰੇ ਤਾ ਕੇ ਸ਼ਰਨ ਸਰਬ ਸੁਖ ਪਾਏ ਹੋਏ ਸਰਬ ਕਲਿਆਣਾ ਸਦਾ ਸਦਾ ਪ੍ਰਭ ਕੋ ਬੁਲਿਹਾਰੇ ਨਾਨਕ ਸਦ ਕੁਰਬਾਨਾ ਐਸਾ ਗੁਰ ਵਡ ਭਾਗੀ ਪਾਈਏ ਜਿਤ ਮਿਲੇ ਪ੍ਰਭ ਜਪੈ RAM ਜਨਮ ਜਨਮ ਕੇ ਕਲ ਵਿਖੇ ਉਤਰਹਿ ਹਰ ਸੰਤ ਧੂੜੀ ਨਿਤ ਨਾ ਪੈ RAM ਹਰ ਧੂੜੀ ਨਾ ਆਇ ਪ੍ਰਭੁ ਤੇ ਆਈਐ ਬੋਹੜ ਜੋਂ ਨਾ ਆਈਐ ਗੁਰ ਚਰਨੇ ਲਾਗੇ ਭ੍ਰਮ ਭੋ ਭਾਗੇ ਮਨ ਚੰਦਿਆ ਫਲ ਪਾਈਏ ਹਰ ਗੁਣ ਨਿਤ ਗਾਏ ਨਾਮ ਧਿਆਏ ਫਿਰ ਸੋਗ ਨਾਹੀ ਸੰਤਾਪੇ ਨਾਨਕ ਸੋ ਪ੍ਰਭ ਜੀ ਕਾ ਦਾਤਾਨ ਪੁਰਾਜਿਸ ਪਰ ਤਾਪੇ ਹਰ ਹਰੇ ਹਰ ਗੁਣ ਨ ਦੇ ਹਰ ਸੰਤਨ ਕੈ ਵਸਿਆ ਏ RAM ਸੰਤ ਚਰਨ ਗੁਰ ਸੇਵਾ ਲਾਗੇ ਤਿਨੇ ਪਰਮ ਪਦ ਪਾਏ RAM ਪਰਮ ਪਦ ਪਾਇਆ ਆਪ ਮਿਟਾਇਆ ਹਰ ਕੋਰਨ ਕਿਰਪਾ ਧਾਰੀ ਸਭਲ ਜਨਮ ਹੋਆ ਭੋ ਭਗਾ ਹਰ ਭੇਟਿਆ ਏਕ ਮੁਰਾਰੇ ਜਿਸ ਕਾ ਸਾਥ ਨਹੀਂ ਮੇਨ ਲੀਆ ਜੋਤੀ ਜੋਤ ਸਮਾਇਆ ਨਾਨਕ ਨਾਮ ਨਿਰੰਝਨ ਜਪੀਐ ਮਿਲ ਸਤਗੁਰ ਸੁਖ ਪਾਇਆ ਗਾਉ ਮੰਗਲਿਤ ਹਰ ਜਨੋ ਪੁੰਨਿਏਛ ਸਬਾਈ ਰਾਮ ਰੰਗ ਰਤੇ ਆਪਣੇ ਸੁਆਮੀ ਸਤੇ ਮਰਨ ਆਵੇ ਜਾਈਂ ਰਾਮ ਅਬ ਨਸੀਬ ਆਇਆ ਨਾਮ ਤੇ ਆਇਆ ਸਗਲ ਮਨੋਰਥ ਪਾਏ ਸਾਤ ਸਹਿਜ ਆਨੰਦ ਕਨੇਰੇ ਗੁਰ ਚਰਣੇ ਮਨ ਲਾਏ ਭੋਰ ਰਹਿਆ ਘਟ ਘਟ ਬਿਨਾਸੀ ਥਾ ਨਥ ਨੰਤਰਸਾਈ ਕਹੋ ਨਾਨਕ ਕਾਰਜ ਸਗਲੇ ਪੂਰੇ ਗੁਰ ਚਰਨੇ ਮਨ ਲਾਈ ਸੁਹੀ ਮਹੱਲਾ ਪੰਜਵਾ ਸਾਜਨ ਪੁਰਖ ਸਤ ਗੁਰ ਮਿਰਪੁਰਾ ਤਿਸ ਬਿਨ ਅਵਰ ਨਾ ਜਾਣਾ RAM ਮਾ ਤੇ ਪਿਤਾ ਪਾਏ ਸੁਤ ਬੰਦਪ ਜੀ ਪ੍ਰਾਨ ਮਨ ਪਾਣਾ RAM ਜਿਉ ਪਿੰਡ ਸਭ ਤਿਸ ਕਾ ਦੀਆ ਸਰਬ ਗੁਨਾਹ ਪਰਪੂਰੇ ਅੰਤਰ ਜਾਵੇਂ ਸੋ ਪ੍ਰਭ ਮੇਰਾ ਸਰਬ ਰਹਿਆ ਪਰਪੂਰੇ ਤਾਂ ਕੀ ਸ਼ਰਨ ਸਰਬ ਸੁਖ ਪਾਏ ਹੋਏ ਸਰਬ ਕਲਿਆਣਾ ਸਦਾ ਸਦਾ ਪ੍ਰਭ ਕੋ ਬਲਿਹਾਰੇ ਨਾਨਕ ਸਦ ਕੁਰਬਾਨ ਐਸਾ ਗੁਰ ਵਡਭਾਗੀ ਪਾਈਏ ਜਿਤ ਮਿਲੇ ਪ੍ਰਭ ਜਪੈ ਰਾਮ ਜਨਮ ਜਨਮ ਕੇ ਕਿਲ ਵਿਖ ਉਤਰ へ ਹਰ ਸੰਤ ਧੂੜੀ ਨਿਤ ਨਾ ਪੈ ਰਾਮ ਹਰ ਧੂੜੀ ਨਾ ਯੈ ਪ੍ਰਭੂ ਤੇ ਆਈਐ ਬਹੁੜ ਜੋ ਨਾ ਆਈਐ ਗੁਰ ਚਰਣੇ ਲਾਗੇ ਭ੍ਰਮ ਭਉ ਭਾਗੇ ਮਨ ਚੰਦਿਆ ਫਲ ਪਾਈਐ ਹਰ ਗੁਣ ਨਿਤ ਗਾਏ ਨਾਮ ਧਿਆਏ ਫਿਰ ਸੋਗ ਨਾ ਹੈ ਸੰਤਾ ਪੈ ਨਾਨਕ ਸੋ ਪ੍ਰਭ ਜੀ ਦਾਤਾ ਪੂਰਾ ਜਸ ਪਰਤਾਪੈ ਹਰ ਹਰੇ ਹਰ ਗੁਣ ਨਿਦੇ ਹਰ ਸੰਤਨ ਕੈ ਵਸਿਆ ਏ ਰਾਮ ਸੰਤ ਚਰਨ ਗੁਰ ਸੇਵਾ ਲਗੇ ਤਿਨੇ ਪਰਮ ਪਦ ਪਾਏ ਰਾਮ ਪਰਮ ਪਦ ਪਾਇਆ ਆਪ ਮਿਟਾਇਆ ਹਰ ਕੋ ਰਨ ਕਿਰਪਾਤਾਰੀ ਸਫਲ ਜਨਮ ਹੋ ਆਪੋ ਪਗਾ ਹਰ ਭੇਟਿਆ ਏਕ ਮੁਰਾਰੀ ਜਿਸ ਕਾ ਸਾਥ ਨਹੀਂ ਮੇਲ ਲੀਆ ਜੋਤੀ ਜੋਤ ਸਮਾਇ ਨਾਨਕ ਨਾਮ ਨਿਰੰਝਨ ਜਪੀਐ ਮੇਲ ਸਤਗੁਰ ਸੁਖ ਪਾਇਆ ਗਾਓ ਮੰਗਲੋ ਨੇਤ ਹਰ ਜਨੋ ਪੁਨਿਏਛ ਸਬਾਈ ਰਾਮ ਰੰਗ ਰਤੇ ਆਪਣੇ ਸੁਆਮੀ ਸੇਤੀ ਮਰੈ ਨਾ ਆਵੇ ਜਾਈ ਰਾਮ ਅਬ ਨਾਸੀ ਪਾਇਆ ਨਾਮ ਧਿਆਇਆ ਸਗਲ ਮਨੋਰਥ ਪਾਏ ਸਾਥ ਸਹਿਜ ਆਨੰਦ ਕਨੇਰੇ ਗੁਰ ਚਰਣੇ ਮਨ ਲਾਏ ਔਰ ਰਹਿ ਆ ਘਟ ਘਟ ਬਿਨਾਸੀ ਥਾ ਨਥਨ ਅੰਤਰ ਸਾਈ ਕਹੋ ਨਾਨਕ ਕਾਰਜ ਸਗਲੇ ਪੂਰੇ ਗੁਰ ਚਰਨੇ ਮਨ ਲਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ